ਵੀਰੇ, ਅਸੀਂ ਤਾਂ ਇਹੀ ਕਹਿੰਦੇ ਵੀ ਹਜੇ ਵੀ ਸਰਕਾਰ ਨਸ਼ਾ ਬੰਦ ਕਰ ਦੇਵੇ, ਮਾਵਾਂ ਦੇ ਪੁੱਤ ਬਚ ਜਾਣ। ਕੀ ਕਰਨਗੇ ਮਾਂ ਪਿਓ, ਏਡੇ ਏਡੇ ਪਾਲ ਪਲੋਸ ਕੇ ਤੋਰ ਦਿੰਦੇ ਆ।
ਹਾਏ ਹਾਏ, ਮੈਂ ਤੈਨੂੰ ਕੀ ਕਿਹਾ ਸੀ? ਮੈਂ ਤੈਨੂੰ ਕੀ ਕਿਹਾ?
ਬਹੁਤ ਵੀਰੇ, ਸਾਡੇ ਪਿੰਡ 'ਚ ਤਾਂ ਬਹੁਤ ਮੌਤਾਂ ਹੋਈਆਂ ਚਿੱਟੇ ਨਾਲ, ਬਹੁਤ ਜ਼ਿਆਦਾ। ਹੋਰ ਹਜੇ ਤਾਂ ਇੱਕ ਮੁੰਡੇ ਦਾ ਹੁਣ ਭੋਗ ਪੈ ਕੇ ਹਟਿਆ।
ਮੈਂ ਤੈਨੂੰ ਕਿਹਾ ਸੀ ਨਾ, ਅੰਦਰ ਫੇਰ ਲਿਆਵਾਂਗੇ, ਜੇ ਤੂੰ ਚੁੱਪ ਕਰਕੇ ਬਹਿ ਕੇ।
ਪੰਜਾਬ ਵਿੱਚ ਚਿੱਟੇ ਦਾ ਕਹਿਰ ਲਗਾਤਾਰ ਜਾਰੀ ਆ। ਆਏ ਦਿਨ ਜਿਹੜੀਆਂ ਨੌਜਵਾਨਾਂ ਦੀਆਂ ਅਰਥੀਆਂ ਘਰਾਂ ਚੋਂ ਉੱਠ ਰਹੀਆਂ ਨੇ। ਮੋਗਾ ਦੀ ਗੱਲ ਕੀਤੀ ਜਾਵੇ ਤਾਂ ਇਸ ਤੋਂ ਪਹਿਲਾਂ ਵੀ ਪਿੰਡ ਭਲੂਰ ਦੀ PTC News ਵੱਲੋਂ ਖਬਰ ਨਸ਼ਰ ਕੀਤੀ ਗਈ ਸੀ ਤੇ ਦੋ ਮੁੰਡੇ ਇੱਕ ਇੱਕ ਦਿਨ ਦੇ ਵਕਫੇ ਦੇ ਨਾਲ ਜਿਹੜੇ ਚਿੱਟੇ ਦੀ ਭੇਟ ਚੜ ਗਏ ਨੇ ਤੇ ਉਸ ਤੋਂ ਬਾਅਦ ਹਜੇ ਇੱਕ ਹਫ਼ਤਾ ਹੋਇਆ ਨਹੀਂ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਲੋਹਾਰੇ ਦੇ ਜਿਹੜੇ ਦੋ ਨੌਜਵਾਨ ਨੇ, ਇੱਕ ਦਾ ਅੱਜ ਭੋਗ ਪੈਣਾ ਹੈ ਤੇ ਦੂਸਰੇ ਦੀ ਅੱਜ ਜਿਹੜੀ ਮੌਤ ਹੋ ਗਈ ਆ। ਪਿੰਡ ਕੰਡਿਆਲ ਤੋਂ ਜਿਹੜਾ ਇਹ ਨੌਜਵਾਨ ਆ, ਚਿੱਟੇ ਦੀ ਹਾਲਤ 'ਚ ਜਿਹੜਾ ਉੱਥੇ ਗੰਭੀਰ ਰੂਪ ਵਿੱਚ ਜਿਹੜੇ ਮੌਤ ਹੋਈ ਸੀ, ਪਿਆ ਸੀ ਸੜਕ ਦੇ ਉੱਪਰ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਮਾਪੇ ਆ ਬਰਲਾਪ ਕਰ ਰਹੇ ਨੇ ਆਪਦੇ ਨੌਜਵਾਨ ਪੁੱਤ ਦੇ, ਅੱਜ ਸਾਹਮਣੇ ਬੈਠੇ ਨੇ ਕਿ ਹੱਥਾਂ ਦੇ ਵਿੱਚੋਂ ਜਿਹੜਾ ਉਹਨਾਂ ਦਾ ਬੇਟਾ ਨਿਕਲ ਚੁੱਕਿਆ ਹੈ। ਇਸ ਚਿੱਟੇ ਦੀ ਨਾਮੁਰਾਦ ਬਿਮਾਰੀ ਦੇ ਕਾਰਨ ਜਿਹੜਾ ਸਾਡੇ ਨੌਜਵਾਨ ਆ, ਆਏ ਦਿਨ ਮਾਵਾਂ ਦੇ ਪੁੱਤ ਆ ਜਿਹੜੇ ਖੋਹੇ ਜਾ ਰਹੇ ਨੇ, ਕੁੱਖਾਂ ਖਾਲੀ ਹੋ ਰਹੀਆਂ ਨੇ। ਸਰਕਾਰਾਂ ਵਾਅਦੇ ਕੀਤੇ ਸੀ ਸਰਕਾਰਾਂ ਨੇ ਕਿ ਜਿਹੜੇ ਸਾਡੇ ਨੌਜਵਾਨਾਂ ਨੂੰ ਚਿੱਟੇ ਤੋਂ ਬਚਾਇਆ ਜਾਊ, ਚਿੱਟਾ ਮੁਕਤ ਕੀਤਾ ਜਾਊ ਪੰਜਾਬ ਨੂੰ, ਪਰ ਹਾਲਾਤ ਸਾਡੇ ਅੱਜ ਇਸ ਕਦਰ ਪਹੁੰਚ ਚੁੱਕੇ ਨੇ ਕਿ ਆਏ ਦਿਨ ਜਿਹੜੇ ਨੌਜਵਾਨ ਨੇ ਉਹ ਮਰ ਰਹੇ ਨੇ। ਅਸੀਂ ਪਿੰਡ ਵਾਸੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਜਿਹੜਾ ਇਹ ਭਾਣਾ ਵਾਪਰਿਆ। ਦੇਖੀਆਂ ਤਸਵੀਰਾਂ, ਮਾਂ-ਬਾਪ ਆ ਜਿਹੜੇ ਝੱਲੇ ਨਹੀਂ ਜਾਂਦੇ। ਕੱਲਾ ਕੱਲਾ ਜਿਹੜਾ ਸੋਲਾਂ ਸਾਲਾਂ ਦਾ ਜਿਹੜਾ ਬੇਟਾ ਸੀਗਾ, ਉਹ ਅੱਜ ਮਾਪਿਆਂ ਦੇ ਹੱਥੋਂ ਖੁੱਸ ਗਿਆ, ਇਸ ਚਿੱਟੇ ਦੀ ਭੇਟ ਚੜ ਗਿਆ। ਸਾਡੇ ਨਾਲ ਪਿੰਡ ਦੇ ਮੋਹਤਬਾਰ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜੇ ਆਏ ਦਿਨ ਨੌ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ। ਬਾਪੂ ਜੀ, ਬੜੀ ਮੰਦਭਾਗੀ ਗੱਲ ਆ। ਸਰਕਾਰਾਂ ਬਣਾਉਣੇ ਆ ਵੀ ਸਾਡੇ ਜਿਹੜੇ ਹਾਲਾਤ ਸੁਧਰਨਗੇ ਪੰਜਾਬ ਦੇ, ਅੱਜ ਫਿਰ ਇੱਕ ਤੋਂ ਇੱਕ ਜਿਹੜਾ ਨੌਜਵਾਨ ਆ ਮਰ ਰਿਹਾ। ਇਸ ਤੋਂ ਪਹਿਲਾਂ ਵੀ ਦੋ ਨੌਜਵਾਨ ਇੱਕੋ ਪਿੰਡ ਦੇ ਇਕੱਠੇ ਮਰੇ ਸੀ ਤੇ ਤੁਹਾਡੇ ਪਿੰਡ ਵੀ ਪਤਾ ਲੱਗਿਆ ਕਿ ਲਗਾਤਾਰ ਜਿਹੜੀਆਂ ਮੌਤਾਂ ਚਿੱਟੇ ਨਾਲ ਹੋ ਰਹੀਆਂ।
ਅਸੀਂ ਸਰਕਾਰ ਤੋਂ ਕੁਛ ਨਹੀਂ ਚਾਹੁੰਦੇ, ਅਸੀਂ ਇਹੀ ਚਾਹੁੰਦੇ ਵੀ ਸਾਡੇ ਨੌਜਵਾਨ ਜਵਾਕਾਂ ਨੂੰ ਬਚਾਇਆ ਜਾਵੇ, ਸਾਨੂੰ ਨਸ਼ੇ ਤੋਂ ਤੋਂ ਰਹਿਤ ਕੀਤਾ ਜਾਵੇ। ਜਿਵੇਂ ਭਗਵੰਤ ਮਾਨ ਨੇ ਵਾਅਦੇ ਕੀਤੇ ਸੀ ਵੀ ਪੰਜਾਬ ਨਸ਼ੇ ਤੋਂ ਰਹਿਤ ਹੋਊਗਾ, ਤੇ ਸਾਨੂੰ ਤਾਂ ਨਹੀਂ ਲੱਗਦਾ ਵੀ ਨਸ਼ੇ ਤੋਂ ਰਹਿਤ ਹੋਇਆ।
ਬਾਪੂ ਜੀ, ਜਦੋਂ ਖਬਰ ਲੱਗਦੀ ਜਾਂ ਇੱਕ ਅੱਧਾ ਮੁੰਡਾ ਮਰਦਾ, ਉਦੋਂ ਜ਼ਰੂਰ ਇੱਕ ਅੱਧਾ ਦਿਨ ਚੱਕਿਆ ਜਾਂਦਾ ਕਿਸੇ ਨਾ ਕਿਸੇ ਨਸ਼ਾ ਤਸਕਰ ਨੂੰ, ਪਰ ਹਾਲਾਤ ਫਿਰ ਇੱਕ ਦੋ ਦਿਨਾਂ ਦੇ ਬਾਅਦ ਉਹੀ ਬਣ ਜਾਂਦੇ ਆ। ਲਗਾਤਾਰ ਸ਼ਰੇਆਮ ਚਿੱਟਾ ਵਿਕਦਾ, ਜੇ ਕੋਈ ਰੋਕਦਾ ਤਾਂ ਉਹਨੂੰ ਪੈਂਦੇ ਆ।
ਅਸੀਂ ਤਾਂ ਨਹੀਂ ਵੇਖਿਆ ਜੀ, ਅੱਜ ਉਹ ਮੁੰਡਾ ਨਸ਼ਾ ਖਾ ਕੇ ਮਰਿਆ ਉੱਥੇ ਏਰੀਏ 'ਚ ਹੀ, ਉਹਦਾ ਅੱਜ ਭੋਗ ਨਹੀਂ ਪਿਆ ਤੇ ਦੂਜੇ ਦੀ ਮੌਤ ਹੋ ਗਈ ਹੈ।
ਤੇ ਅਸੀਂ ਤਾਂ ਨਹੀਂ ਵੇਖਿਆ ਵੀ ਕਿਸੇ ਨੂੰ ਚੱਕਿਆ, ਵੀ ਪੁਲਿਸ ਨੇ ਕੋਈ ਕੋਈ ਚੱਕਿਆ ਕਿਸੇ ਨੂੰ।
ਇਹ ਅੱਜ ਕਿੱਥੋਂ ਮਿਲੀ ਲਾਸ਼ ਤੋਂ?
ਇਹ ਕੜਿਆਲ ਕੋਲੋਂ ਲਾਸ਼ ਮਿਲੀ ਹੈ ਜੀ, ਕਹਿੰਦੇ ਆਹ ਉਹ ਰਸਤਾ ਜਾਂਦਾ ਨੂਰਪੁਰੇ ਨੂੰ, ਉਧਰ ਵਿੱਚ ਕੜਿਆਲ ਦੇ ਵਿੱਚ ਦੀ। ਇਧਰ ਦੀ ਜਿਹੜੇ ਅਗਲੇ ਮੁੰਡੇ ਦੀ ਵੀ ਉੱਥੇ ਹੀ ਮੌਤ ਹੋਈ, ਉਧਰ ਹੀ ਹੋ ਗਿਆ ਸੀ।
ਉਹ ਵੀ ਨੂਰਪੁਰ ਹੈ।
ਉਹ ਲੜਕੀ ਵੀ ਮਰੀ ਨਾਲ ਜੀ, ਉਹ ਚਾਰ ਸਾਲ ਦੀ ਬੱਚੀ ਲੈ ਗਿਆ ਨਾਲ, ਤੇ ਉਹ ਲੜਕੀ ਵੀ ਡਿੱਗ ਪਈ, ਮਣਕਾ ਟੁੱਟ ਗਿਆ ਨਾਲ, ਲੜਕੀ ਦੀ ਵੀ ਮੌਤ ਹੋਈ ਵਿਚਾਰੀ ਛੋਟੀ ਚਾਰ ਸਾਲ ਦੀ।
ਬਾਪੂ ਜੀ, ਲਗਾਤਾਰ ਮੁੰਡੇ ਮਰ ਰਹੇ ਆ, ਬੜਾ ਮੰਦਭਾਗਾ ਸਮਾਂਗਿਆ ਨਹੀਂ। ਹਾਲਾਤ ਅੱਜ ਦਿਨੋਂ ਦਿਨ ਮਾੜੇ ਹੁੰਦੇ ਜਾ ਰਹੇ ਆ। ਸੋਚਿਆ ਸੀ ਕਿ ਚਿੱਟਾ ਬੰਦ ਹੋ ਜਾਊਗਾ, ਪਰ ਲਗਾਤਾਰ ਵਾਧਾ ਜਾ ਰਿਹਾ।
ਇਹ ਤਾਂ ਜੀ ਬਹੁਤ ਅੱਗੇ ਨਾਲੋਂ ਤਾਂ ਬਹੁਤ ਜ਼ਿਆਦਾ ਵੱਧ ਗਿਆ। ਅੱਗੇ ਤਾਂ ਅਸੀਂ ਕਿਤੇ ਆ ਦੇਖਿਆ ਹੀ ਨਹੀਂ ਸੀ ਵੀ ਅੱਜ ਇੱਕ ਦਾ ਭੋਗ ਪੈਣ ਲੱਗਾ ਅੱਜ ਮੁੰਡੇ ਦਾ, ਤੇ ਆਹ ਹੁਣ ਪਤਾ ਲੱਗਾ ਵੀ ਆਹ ਦੁਰਘਟਨਾ ਹੋ ਗਈ ਆ ਤੇ ਘਰ ਹੀ ਤਬਾਹ ਹੋ ਗਏ, ਇਕੱਲੇ ਇਕੱਲੇ ਬੱਚੇ ਆ। ਤੇ ਸਾਡੇ ਤਾਂ ਐਮਐਲਏ ਸਾਹਿਬ ਨੇ ਵਾਅਦਾ ਕੀਤਾ, ਉਹਨਾਂ ਨੇ ਠੋਕ ਕੇ ਵਾਅਦਾ ਕੀਤਾ ਸੀਗਾ ਵੀ ਇਹ ਢੋ ਸਾਹਿਬ ਦਾ ਵਾਅਦਾ ਹੈ ਬਈ ਮੈਂ ਧਰਮਕੋਟ ਦੇ ਵਿੱਚ ਚਿੱਟਾ ਨਹੀਂ ਵਿਕਣ ਦੇਊਂਗਾ, ਤੇ ਉਹਦਾ ਵਾਅਦਾ ਕਿੱਥੇ ਗਿਆ? ਢਾਈ ਸਾਲ ਹੋ ਗਏ ਉਹਦੇ ਵਾਅਦੇ ਨੂੰ। ਅੱਜ ਉਹਦੇ ਦਫ਼ਤਰ ਤੋਂ ਇੱਕ ਦੋ ਕਿਲੋਮੀਟਰ ਦੇ ਨੇੜੇ ਤਾਂ ਉਹਦਾ ਚਿੱਟਾ ਵਿਕ ਰਿਹਾ ਨੂਰਪੁਰੇ ਦੇ ਵਿੱਚ। ਢੋ ਸਾਹਿਬ ਆਪਦੀਆਂ ਰੰਗਰਲੀਆਂ ਮਨਾ ਰਹੇ ਆ, ਦਿੱਲੀ ਦੇ ਚੰਡੀਗੜ੍ਹ ਬੈਠੇ ਆ, ਵਿਆਹ ਅਟੈਂਡ ਕਰ ਰਹੇ ਆ ਆਪਦੇ ਮੰਤਰੀਆਂ ਦੇ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ। ਮਰ ਰਹੇ ਆ ਤੇ ਗਰੀਬਾਂ ਦੇ ਲੋਕ ਬੱਚੇ ਮਰ ਰਹੇ ਆ। ਇਸ ਕਰਕੇ ਸਰਕਾਰ ਨੂੰ ਅਪੀਲ ਆ ਵੀ ਜਾਗੋ, ਜੇ ਹੁਣ ਨਾ ਜਾਗੇ ਤੁਹਾਨੂੰ ਆਉਣ ਵਾਲੇ ਟਾਈਮ 'ਚ ਤਿੰਨ ਮਿਲ ਗਈਆਂ, ਤਿੰਨ ਸੀਟਾਂ ਵੀ ਨਹੀਂ ਮਿਲਣੀਆਂ ਇਹਨਾਂ ਲੋਕਾਂ ਨੇ ਦੇਣੀਆਂ।
ਆ ਸੋਲਾਂ ਸਾਲਾਂ ਦਾ ਬੱਚਾ ਮਸਾਂ ਮਾਪਿਆਂ ਨੇ ਪਾਲ ਕੇ ਇੱਥੋਂ ਤੱਕ ਲਿਆਂਦਾ, ਕੱਲਾ ਕੱਲਾ ਬੱਚਾ ਅੱਜ ਮਾਂ ਦੇ ਕੋਲੋਂ ਖੁੱਸ ਰਿਹਾ, ਮਾਂ ਧਾਹਾਂ ਮਾਰਦੀ ਪਈ ਆ। ਜੇ ਸਾਡੇ ਜਵਾਕ ਆਈ ਜਾਣਗੇ, ਅਸੀਂ ਵੋਟਾਂ ਪਾ ਕੇ ਕੀ ਲੈਣਾ ਸਰਕਾਰ?
ਦੇਖੋ ਜੀ, ਜੇ ਅਸੀਂ ਵੋਟਾਂ ਪਾ ਕੇ, ਵੋਟ ਤਾਂ ਸਾਡੀ ਰਹੀ ਨਹੀਂ, ਸਾਡਾ ਤਾਂ ਘਰ ਹੀ ਤਬਾਹ ਹੋ ਗਿਆ। ਅਸੀਂ ਵੋਟਾਂ ਪਾ ਕੇ ਅਸੀਂ ਕੀ ਲੈਣਾ? ਕੀ ਅਸੀਂ ਕਿਸੇ ਦੇ ਐਮਐਲਏ ਨੂੰ ਬਣਾ ਕੇ, ਕਿਸੇ ਨੂੰ ਮੰਤਰੀ ਬਣਾ ਕੇ ਸਰਕਾਰ ਤੋਂ ਅਸੀਂ ਕੀ ਚੁੱਲ੍ਹੇ ਜੜਾਉਣੀ ਸਰਕਾਰ? ਜੇ ਸਾਡਾ ਇਹੀ ਪੰਜਾਬ ਦਾ ਹਾਲ ਹੋਇਆ, ਕੁਛ ਸਾਡੇ ਬਾਹਰ ਚਲੇ ਗਏ ਬੱਚੇ, ਇਸੇ ਡਰਦੇ ਮਾਰਿਆਂ ਨੇ ਲੋਕਾਂ ਨੇ ਬੱਚੇ ਬਾਹਰ ਭੇਜਤੇ ਆ, ਤੇ ਕੁਛ ਬੱਚੇ ਸਾਡੇ ਚਿੱਟੇ ਨੇ ਮਾਰਤੇ। ਸਾਡੇ ਪਿੰਡ ਦੇ ਹਾਲਾਤ ਹਜੇ ਇਦੋਂ ਵੀ ਬਹੁਤ ਮਾੜੇ ਆ। ਮੈਂ ਅਪੀਲ ਕਰਦਾ ਵੀ ਸਰਕਾਰ ਨੂੰ ਇਹ ਪਿੰਡਾਂ ਦੇ ਵਿੱਚ ਟੀਮਾਂ ਭੇਜਣ ਡਾਕਟਰੀ, ਜਿਹੜੇ ਆ ਚੈੱਕਅਪ ਕਰਕੇ ਬੱਚਿਆਂ ਨੂੰ, ਉਹਨਾਂ ਨੂੰ ਕਿਸੇ ਤਰੀਕੇ ਨਾਲ ਟ੍ਰੀਟਮੈਂਟ ਕਰਨ, ਉਹਨਾਂ ਨੂੰ ਦਾਖਲ ਕਰਨ, ਸਪੈਸ਼ਲ ਕੈਂਪ ਲਾਉਣ, ਜਿਹੜੇ ਸਪੈਸ਼ਲ ਕੈਂਪ ਲਾ ਕੇ ਸਪੈਸ਼ਲ ਵਾਰਡ ਬਣਾਏ ਜਾਣ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਟ੍ਰੀਟਮੈਂਟ ਦਿੱਤਾ ਜਾਵੇ। ਇਹ
ਬਾਬਾ ਜੀ, ਕੱਲ ਵੀ ਮੁੱਖ ਮੰਤਰੀ ਸਾਹਿਬ ਵੱਲੋਂ ਮੀਟਿੰਗ ਕੀਤੀ ਗਈ ਹੈ, ਐਸਐਸਪੀ ਸਾਹਿਬ ਨੂੰ ਹਦਾਇਤਾਂ ਦਿੱਤੀਆਂ ਸਾਰੇ ਪੰਜਾਬ ਦੇ ਕਿ ਵੀ ਚਿੱਟੇ ਨੂੰ ਖਤਮ ਕੀਤਾ ਜਾਵੇ। ਲੱਗਦਾ ਕਿ ਜਿਹੜਾ ਰੁਕ ਪਾਊਗਾ ਜੀ?
ਦੇਖੋ ਜੀ, ਜੇ ਗੌਰਮੈਂਟ ਜਾਂ ਚਾਹਵੇ ਤਾਂ ਗੌਰਮੈਂਟ ਇੱਕ ਵਿੱਚ ਇੱਕ ਮਿੰਟ ਦੇ ਵਿੱਚ ਕਰ ਸਕਦੀ ਆ, ਪਰ ਨਹੀਂ, ਇਹ ਜਿਹੜਾ ਨਸ਼ਾ ਚਿੱਟੇ ਵਾਲਿਆਂ ਨੂੰ ਤਾਂ ਕੁਛ ਨਹੀਂ ਕਹਿੰਦੇ। ਇੱਕ ਪੋਸਤ ਆ, ਜਿਹੜਾ ਅੱਜ ਤੱਕ ਪੋਸਤ ਦੇ ਨਾਲ ਕੋਈ ਮਰਿਆ? ਜਿਹੜੇ ਪੋਸਤ ਖਾਂਦੇ ਆ, ਕੰਮ ਕਰਦੇ ਆ ਸਾਰੀ ਦਿਹਾੜੀ ਸਵੇਰ ਤੋਂ ਸ਼ਾਮ ਤੱਕ, ਪੋਸਤ ਵਾਲਿਆਂ ਨੂੰ ਫੜੀ ਜਾਂਦੀ ਹੈ ਗੌਰਮੈਂਟ। ਚਿੱਟੇ ਵਾਲੇ ਸ਼ਰੇਆਮ ਚਿੱਟਾ ਵੇਚਦੇ ਆ, ਬੁੜੀਆਂ ਸਪਲਾਈ ਕਰ ਰਹੀਆਂ ਚਿੱਟੇ ਦੀਆਂ। ਇਹ ਹੱਥ ਜੋੜ ਕੇ ਬੇਨਤੀ ਆ ਵੀ ਮੀਟਿੰਗਾਂ ਕਰਨੀਆਂ ਮੁੱਖ ਮੰਤਰੀ ਸਾਹਿਬ ਨੂੰ ਵੀ ਛੱਡੋ ਅਤੇ ਐਕਸ਼ਨ ਲਵੋ ਇਸ ਚੀਜ਼ ਤੇ। ਜੇ ਤੁਸੀਂ ਐਕਸ਼ਨ ਨਾ ਨਾ ਲਿਆ, ਆਉਣ ਵਾਲੇ ਟਾਈਮ 'ਚ ਲੋਕਾਂ ਨੇ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਕਿ ਦੁਖੀ ਹੋਏ ਲੋਕ ਆ, ਹੁਣ ਸਤਾਏ ਵੇ ਲੋਕ ਆ ਇਹ।
ਵੀਰ, ਅਸੀਂ ਤਾਂ ਇਹੀ ਕਹਿੰਦੇ ਵੀ ਹਜੇ ਵੀ ਸਰਕਾਰ ਨਸ਼ਾ ਬੰਦ ਕਰ ਦੇਵੇ, ਮਾਵਾਂ ਦੇ ਪੁੱਤ ਬਚ ਜਾਣ। ਕੀ ਕਰਨਗੇ ਮਾਂ ਪਿਓ, ਏਡੇ ਏਡੇ ਪਾਲ ਪਲੋਸ ਕੇ ਤੋਰ ਦਿੰਦੇ ਆ।
ਇਹ ਤਾਂ ਸਰਕਾਰ ਨੂੰ ਚਾਹੀਦਾ ਬੰਦ ਕਰੇ। ਸਾਡੀ ਤਾਂ ਇਹੀ ਹੱਥ ਬੰਨ੍ਹ।
ਪਤਾ ਲੱਗਿਆ ਇਹ ਤੋਂ ਪਹਿਲਾਂ ਵੀ ਇੱਕ ਮੁੰਡਾ ਮਰਿਆ ਉਹਦਾ ਭੋਗ।
ਬਹੁਤ ਵੀਰੇ, ਸਾਡੇ ਪਿੰਡ 'ਚ ਤਾਂ ਬਹੁਤ ਮੌਤਾਂ ਹੋਈਆਂ ਚਿੱਟੇ ਨਾਲ, ਬਹੁਤ ਜ਼ਿਆਦਾ। ਹੋਰ ਹਜੇ ਤਾਂ ਇੱਕ ਮੁੰਡੇ ਦਾ ਹੁਣ ਭੋਗ ਪੈ ਕੇ ਹਟਿਆ। ਬਸ ਇਹੀ ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਵੀਰੇ, ਬੰਦ ਕਰਾ ਦਿਓ ਚਿੱਟਾ, ਬੰਦ ਕਰਾ ਦਿਓ, ਮਾਵਾਂ ਦੇ ਪੁੱਤ ਬਚ ਜਾਣ। ਮਾਂ ਪਿਓ।
ਮਾਤਾ, ਕਦੋਂ ਕਦੋਂ ਗਿਆ ਸੀ ਘਰੋਂ, ਇਹ ਪਤਾ ਲੱਗਾ?
ਐਤਵਾਰ ਦਾ ਮਾਂ ਕੋਲੋਂ ਤਾਂ ਐਤਵਾਰ ਦਾ ਵੀਰੇ ਗਿਆ ਵਿਆ। ਐਤਵਾਰ ਇਹਨੂੰ ਕਹਿ ਕੇ ਗਿਆ ਮੈਂ ਮਾਸੀ ਕੋਲੇ ਚੱਲਿਆ, ਤੇ ਅੱਜ ਮੋਬਾਈਲਾਂ 'ਚ ਪਤਾ ਲੱਗਾ, ਮੋਬਾਈਲ ਦੇ ਵਿੱਚ ਜਦੋਂ ਇਹਦੀ ਫੋਟੋ ਆਈ ਕੰਡਿਆਲ ਵਾਲੇ ਰਾਹ ਤੇ, ਉੱਥੋਂ ਜਾ ਕੇ ਚੱਕਿਆ।
ਸੁਬਾਹ ਦੱਸਿਆ ਕਿਸੇ ਨੇ ਸਾਨੂੰ।
ਸੁਬਾਹ ਉੱਥੇ ਕੰਡਿਆਲ ਸੀ ਵੀਰੇ, ਰਾਹ ਤੇ ਡਿੱਗਿਆ ਪਿਆ।
ਸੁਬਾਹ ਕੋਈ ਆਇਆ ਸੀ।
ਹਾਏ,
ਕਿੱਥੋਂ ਮਿਲੀ ਡੈੱਡ ਬੋਡੀ?
ਮੈਨੂੰ ਤਾਂ ਦੱਸਿਆ ਨਹੀਂ ਸੀ ਕਿਸੇ ਨੇ।
ਕੰਡਿਆਲ ਵੀਰੇ, ਕੰਡਿਆਲ ਰਾਹ ਤੇ ਪਈ ਸੀ ਉੱਥੇ ਮੋਬਾਈਲ
ਅਹ
ਕਦੋਂ ਗਿਆ ਸੀ ਘਰੋਂ ਮਾਤਾ?
'ਚ। ਇਹ ਐਤਵਾਰ ਦਾ ਗਿਆ ਸੀ, ਮੋਬਾਈਲ 'ਚ ਪਤਾ ਲੱਗਾ ਵੀਰੇ ਇਹਨਾਂ
ਐਤਵਾਰ ਦਾ ਗਿਆ।
ਇਸ ਤੋਂ ਪਹਿਲਾਂ ਵੀ ਪਿੰਡ ਦਾ ਕੋਈ ਮੁੰਡਾ ਪਤਾ ਲੱਗਿਆ ਮੌਤ ਹੋਈ ਹੈ? ਲਗਾਤਾਰ ਮੌਤਾਂ ਹੋ ਰਹੀਆਂ ਨੇ।
ਹਾਂਜੀ, ਅੱਗੇ ਨਹੀਂ ਹੁੰਦਾ।
ਹਾਏ, ਕੱਲਾ ਕੱਲਾ ਪੁੱਤ ਸੀ।
ਬਿਲਕੁਲ, ਤੁਸੀਂ ਲੋਕਾਂ ਦੇ ਜ਼ਬਾਨੀ ਸੁਣਿਆ ਕਿ ਲੋਕ ਜਿਹੜੇ ਅੱਜ ਪੂਰੀ ਤਰ੍ਹਾਂ ਨੇ ਦੁਖੀ ਨੇ ਸਰਕਾਰਾਂ ਤੋਂ ਕਿ ਜਿਹੜੇ ਸਾਡੇ ਨੌਜਵਾਨ ਪੁੱਤ ਨੇ ਚਿੱਟੇ ਦੀ ਭੇਟ ਚੜ ਰਹੇ ਨੇ। ਅੱਜ ਜਿਹੜਾ ਸੋਲਾਂ ਸਾਲਾਂ ਨੌਜਵਾਨ ਆ ਉਹਦੀ ਮੌਤ ਹੋਈ ਆ। ਇਸ ਤੋਂ ਪਹਿਲਾਂ ਇੱਕ ਹੋਰ ਨੌਜਵਾਨ ਆ ਉਹਦੀ ਮੌਤ ਹੋਈ ਆ, ਉਹ ਵੀ ਚਿੱਟੇ ਨਾਲ ਉਸੇ ਰਸਤੇ ਤੇ ਉਹਦੀ ਮੌਤ ਹੋਈ ਆ। ਉਹਦਾ ਅੱਜ ਭੋਗ ਪੈਣਾ ਤੇ ਅੱਜ ਦੂਸਰਾ ਨੌਜਵਾਨ ਆ ਜਿਹੜਾ ਮਾਰਿਆ। ਲਗਾਤਾਰ ਮੋਗੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਹਫ਼ਤੇ ਦੇ ਵਿੱਚ ਜਿਹੜੀ ਅੱਜ ਪੰਜਵੀਂ ਮੌਤ ਆ ਜਿਹੜੀ ਮੋਗੇ ਜ਼ਿਲ੍ਹੇ ਦੀ ਆ। ਤੇ ਇਹੀ ਸਰਕਾਰ ਤੋਂ ਜਿਹੜੇ ਲੋਕ ਮੰਗ ਕਰ ਰਹੇ ਨੇ, ਸਾਨੂੰ ਵਿਕਾਸ ਨਹੀਂ ਚਾਹੀਦਾ, ਸਾਨੂੰ ਗਲੀਆਂ ਨਾਲੀਆਂ ਦਾ ਵਿਕਾਸ ਨਹੀਂ ਚਾਹੀਦਾ, ਸਾਨੂੰ ਚਿੱਟੇ ਤੋਂ ਮੁਕਤ ਪੰਜਾਬ ਚਾਹੀਦਾ, ਸਾਡੇ ਨੌਜਵਾਨਾਂ ਨੂੰ ਬਚਾਇਆ ਜਾਵੇ, ਜਿਨ੍ਹਾਂ ਨੇ ਮਾਂ-ਬਾਪ ਦਾ ਡੰਗੋਰੀ ਫੜਨੀ ਆ, ਉਹਨਾਂ ਦਾ ਸਹਾਰਾ ਬਣਨਾ, ਉਹਨਾਂ ਨੌਜਵਾਨਾਂ ਨੂੰ ਬਚਾਇਆ ਜਾਵੇ। ਕੈਮਰਾਮੈਨ ਨਿਸਾਰ ਦੇ ਨਾਲ ਸਤਿ ਸਿੰਘ ਰੌਲੀ, PTC News, ਮੋਗਾ।